Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh vlogs Boparai channel ਤੇ ਤੁਹਾਡਾ ਸਵਾਗਤ ਆ। ਤੇ ਅੱਜ ਹੈਗਾ ਵੀਰਵਾਰ ਤੇ ਕੰਮਕਾਰ ਸਾਡੇ ਚੱਲਦੇ ਆ, ਮਿਸਤਰੀ ਲੱਗੇ ਆਪਣੇ ਕੰਮ ਧੰਦੇ ਕਰਨ, ਉਹ ਚੱਲ ਗਿਆ ਆ। ਤੇ ਤੁਹਾਨੂੰ ਪਤਾ ਹੁਣ ਮੌਸਮ ਚੇਂਜ ਹੋ ਗਿਆ ਤਾਂ ਆਪਾਂ ਨੂੰ ਗਰਮ ਕੱਪੜੇ ਵੀ ਚਾਹੀਦੇ ਆ ਨਿਆਣਿਆਂ ਨੂੰ, ਮੈਨੂੰ। ਮੈਂ ਵੀ ਚੱਲੇ ਸੀ ਸ਼ਹਿਰ ਨੂੰ ਕੱਪੜੇ ਗਰਮ ਲੈਣ। ਤੇ ਚਲੋ ਕੰਮ ਕਰਦੇ ਤੇ ਚੱਲਦੇ ਰਹਿਣੇ ਆ। ਤੇ ਸਾਡਾ ਖਲਾਰਾ ਵੀ ਦੇਖੋ ਕਿੱਦਾਂ ਪਿਆ ਆ। ਨਾਲੇ ਰੁਮਾਲ ਭਲਾ ਕਿੱਥੇ ਆ ਮੇਰਾ?
ਪਤਾ ਨਹੀਂ।
ਤੇ ਡਾਕਟਰ ਸਾਹਿਬ ਤੇ ਮੈਂ ਚੱਲੇ ਆ, ਜੋਤ ਘਰੇ ਹੀ ਆ। ਰੁਮਾਲ ਨੀ ਮੇਰਾ ਲੱਭਣ ਡਿਆ। ਤੇ ਤੁਹਾਨੂੰ ਰੁਮਾਲ ਪਤਾ ਨਹੀਂ ਕਿੱਥੇ ਆ ਮੇਰਾ। ਚਲੋ ਚੱਲੇ ਅਸੀਂ ਹੁਣ ਭੁਲੱਥ ਸ਼ਹਿਰ ਨੂੰ। ਚਲੋ ਚਲੋ। ਅਸੀਂ ਪਹੁੰਚ ਗਏ ਹਾਂ ਭੁਲੱਥ, ਮੈਂ, ਗਰਲਾਲ, ਗਰਲਾਲ ਦੇ ਡੈਡੀ। ਅਤੇ ਦਸ ਮਿੰਟ ਦਾ ਸਾਡੇ ਪਿੰਡੋਂ ਰਸਤਾ ਆ, ਤਾਂ ਫਟਾਫਟ ਪਹੁੰਚ ਜਾਂਦੇ ਹਾਂ। ਅਤੇ ਦੇਖੋ ਹਜੇ ਬਾਜ਼ਾਰ ਵਿੱਚ ਕੋਈ ਏਡਾ ਰਸ਼ ਵੀ ਨਹੀਂ ਹੈ ਖਾਸ, ਅਤੇ ਬਾਜ਼ਾਰ 'ਚ ਲੰਘਣਾ ਸੌਖਾ ਹੋ ਜਾਂਦਾ। ਜਦੋਂ ਰਸ਼ ਹੁੰਦਾ ਹੈ ਤਾਂ ਫਿਰ ਬਹੁਤ ਮੁਸ਼ਕਿਲ ਜਿਹਾ ਹੋ ਜਾਂਦਾ ਆ। ਤਾਂ ਹੁਣ ਅਸੀਂ ਚੱਲਦੇ ਹਾਂ ਦੁਕਾਨ ਕੱਪੜਿਆਂ ਵਾਲੀ 'ਤੇ, ਵਧੀਆ ਵਧੀਆ ਕੱਪੜੇ ਲਿਆਉਂਦੇ ਹਾਂ ਸੋਹਣੇ ਜਿਹੇ। ਅਤੇ ਚਲੋ ਬਸ ਦੁਕਾਨ ਆਉਣ ਵਾਲੀ ਆ, ਚਲੋ ਚੱਲ ਜੀ। ਅਸੀਂ ਹੁਣ ਕੱਪੜਿਆਂ ਵਾਲੀ ਸ਼ੋਪ 'ਤੇ ਪਹੁੰਚ ਗਏ ਹਾਂ ਅਤੇ ਹੁਣ ਕੱਪੜੇ ਦੇਖਾਂਗੇ ਵਧੀਆ ਜਿਹੇ। ਅਤੇ ਵੈਸੇ ਵਧੀਆ ਹੀ ਕੱਪੜੇ ਕੁਆਲਿਟੀ ਹੁੰਦੀ ਹੈ ਭਾਜੀ ਸੇਠੀ ਉਹਨਾਂ ਕੋਲ। ਅਸੀਂ ਮੈਂ ਇਸੇ ਦੁਕਾਨ 'ਤੇ ਆਉਂਦੀ ਹੁੰਦੀ ਜਦੋਂ ਵੀ ਮੈਂ ਸਿਆਲ ਵਾਲੇ ਕੱਪੜੇ ਲੈਣ, ਚਾਹੇ ਮੈਂ ਗਰਮੀ ਵਾਲੇ ਲੈਣੇ ਹੋਣ, ਅਤੇ ਮੈਂ ਇੱਥੇ ਮੈਨੂੰ ਵਧੀਆ ਲੱਗਦੇ, ਵਧੀਆ ਕੁਆਲਿਟੀ ਦੇ ਹੁੰਦੇ ਕੱਪੜੇ, ਜਾਣੀ ਕੋਈ ਪੁਰਾਣਾ ਨਹੀਂ ਹੁੰਦਾ, ਜਿੱਦਾਂ ਨਵੀਂ ਤੋਂ ਨਵੀਂ ਵਰਾਇਟੀ ਆਉਂਦੀ ਰਹਿੰਦੀ ਆ। ਤਾਂ ਦੇਖੋ ਕਿੰਨੇ ਮਗਰ ਪਏ ਆ ਥੈਲੇ, ਇਹ ਸਾਰੀ ਨਵੀਂ ਵਰਾਇਟੀ ਆਈ ਹੈ। ਭਾਜੀ ਹੁਣੀ ਦੱਸਦੇ ਸੀ ਕੱਲ੍ਹ ਪਰਸੋਂ ਆਈ ਹੈ ਹਜੇ। ਅਤੇ ਇੱਥੋਂ ਮੈਂ ਖੜਦੀ ਹੁੰਦੀ ਹਾਂ। ਅਤੇ ਮੈਂ ਹੁਣ ਗਰਲਾਲ ਦੇ ਕੱਪੜੇ ਲੈ ਕੇ ਜਾਊਂਗੀ, ਤਾਂ ਮੈਂ ਹੁਣ ਜੋਤ ਨੂੰ ਫਿਰ ਲੈ ਕੇ ਆਊਂਗੀ, ਉਹਦਾ ਨੰਬਰ ਫਿਰ ਆ। ਘਰ ਵੀ ਰਹਿਣਾ ਹੁੰਦਾ ਆ, ਤਾਂ ਚਲੋ ਮੰਮੀ ਡੈਡੀ ਤਾਂ ਘਰ ਹੁੰਦਾ ਹੀ ਆ, ਮਿਸਤਰੀ ਚਲੋ ਘਰ ਲੱਗੇ ਆ, ਸਾਰਿਆਂ ਦਾ ਨਹੀਂ ਆ ਕੇ ਸਰਦਾ ਹੈਗਾ। ਅਤੇ ਮੈਂ ਆਪਣੇ ਵਾਸਤੇ ਕੋਟੀ ਵੀ ਦੇਖੀ ਸੀ, ਪਰ ਮੈਨੂੰ ਪਸੰਦ ਨਹੀਂ ਆਈ ਹੈਗੀ, ਅਤੇ ਮੈਂ ਕਿਹਾ ਚਲੋ ਫਿਰ ਸਹੀ। ਤਾਂ ਹੁਣ ਅੱਜ ਟਾਈਮ ਵੀ ਸੱਟ ਉਹ ਸੱਤ ਉੱਦਾਂ ਦਾ ਸੀਗਾ, ਅਤੇ ਤੁਹਾਨੂੰ ਪਤਾ ਵੀ ਟਾਈਮ ਥੋੜ੍ਹੀ ਬਚਤ ਜਿਹੀ ਸੀਗੀ, ਅਤੇ ਜਿੰਨੀ ਕੁ ਹੋ ਸਕੀ ਚਲੋ ਸ਼ੋਪਿੰਗ ਕੀਤੀ ਅੱਜ। ਅਤੇ ਰੈੱਡ ਕੋਟੀ ਆ, ਇਹ ਮੈਨੂੰ ਵਧੀਆ ਲੱਗੀ ਆ। ਅਤੇ ਮੈਂ ਗਰਲਾਲ ਨੂੰ ਕਹਿੰਦੀ ਵੀ ਚਲੋ ਰੈੱਡ ਕੋਟੀ ਲੈ ਲਾ, ਵੀ ਰੈੱਡ ਕਲਰ ਮੈਨੂੰ ਬਹੁਤ ਪਸੰਦ ਆ, ਅਤੇ ਕਲਰ ਇਹੀ ਕੋਟੀ ਲੈ ਲਾ। ਵੈਸੇ ਹੈਗੀ ਫਰ ਲੱਗੀ ਵਿੱਚ ਇਹਦੇ, ਅਤੇ ਕੋਟੀ ਇੱਕਦਮ ਗਰਮ ਹੈ, ਨਾਲ ਨਾਲ ਕੈਪ ਆ ਇਹਦੇ, ਅਤੇ ਮੈਨੂੰ ਇਹ ਵਧੀਆ ਲੱਗੀ, ਮੈਂ ਚੱਲ ਇਹ ਲੈ ਲਾ। ਅਤੇ ਦੇਖੋ ਵਰਾਇਟੀਆਂ ਤਾਂ ਬਹੁਤ ਆ, ਅਤੇ ਕੱਪੜਾ ਨਵੇਂ ਤੋਂ ਨਵਾਂ ਆਉਂਦਾ ਆ, ਅਤੇ ਨਵਾਂ ਹੀ ਸਮਾਨ ਕੱਲ੍ਹ ਪਰਸੋਂ ਮੇਰੇ ਖਿਆਲ ਭਾਜੀ ਹੁਣੀ ਕਹਿੰਦੇ ਸੀ ਵੀ ਹੁਣ ਮਟੀਰੀਅਲ ਸਾਰਾ ਹੀ ਹੁਣ ਨਵਾਂ ਹੀ ਆਇਆ।
ਤੇ ਦੇਖੋ ਕਿੰਨੇ ਵਧੀਆ, ਕਿੱਡੀ ਵੱਡੀ ਸ਼ਾਪ ਆਈ ਉਹਨਾਂ ਦੀ ਇਹ। ਤੇ ਉਹ ਪਰਲੀ ਸਾਈਡ ਸ਼ੂਜ਼ ਵੀ ਰੱਖੇ ਆ ਲੇਡੀਜ਼। ਮੈਂ ਖਰੀਦਦਾਰੀ ਕਰ ਲਈ ਆ ਜੀ, ਹੁਣ ਪੈਂਟ ਸ਼ਰਟ ਵੀ ਲੈ ਲਈ ਆ, ਗਰਲਾਲ ਦੀ ਕੋਟੀ ਵੀ ਲੈ ਲਈ ਆ। ਤੇ ਮੈਨੂੰ ਤਾਂ ਕੱਪੜਾ ਕੋਈ ਚੀਜ਼ ਪਸੰਦ ਆਈ ਨਹੀਂ ਗੀ, ਤੇ ਮੈਂ ਫੇਰ ਆਉਂਗੀ ਤੇ ਫਿਰ ਜੇ ਕੋਈ ਚੰਗੀ ਲੱਗੀ ਚੀਜ਼ ਲਊਂਗੀ। ਤੇ ਦੇਖੋ ਬੱਚਿਆਂ ਦੇ ਕਿੰਨੇ ਸੋਹਣੇ ਕੋਟ, ਨਵੇਂ ਨਵੇਂ ਡਿਜ਼ਾਇਨ ਤੇ ਨਵੇਂ ਨਵੇਂ ਕਲਰ ਆ। ਤੇ ਦੇਖੋ ਜੈਂਟਸ ਕੋਟ ਪੈਂਟ ਵੀ ਆ, ਹਰੇਕ ਕਲਰ, ਹਰੇਕ ਵੈਰਾਈਟੀ, ਹਰੇਕ ਡਿਜ਼ਾਇਨ ਦੇ ਆ, ਬਹੁਤ ਵਧੀਆ ਆ। ਇੱਕ ਮੇਰਾ ਥੋੜ੍ਹਾ ਗਲਾ ਖਰਾਬ, ਇਹਦੇ ਕਰਕੇ ਆਵਾਜ਼ ਥੋੜ੍ਹੀ ਤੁਹਾਨੂੰ ਇੱਦਾਂ ਲੱਗੂਗੀ। ਮੌਸਮ ਚੇਂਜ ਹੁੰਦਾ ਨਾ, ਸੁੱਕੀ ਠੰਡ ਪੈਂਦੀ, ਇਹਦੇ ਕਰਕੇ ਥੋੜ੍ਹਾ ਮੀਂਹ ਪਊਗਾ ਤਾਂ ਫਿਰ ਸਹੀ ਹੋਣਾ ਹੈ ਮੌਸਮ। ਹੁਣ ਚਿਰ ਇੱਦਾਂ ਹੀ ਆ, ਹੁਣ ਚਿਰ ਇੱਦਾਂ ਹੀ ਮੌਸਮ ਰਹੂਗਾ। ਅਤੇ ਵਾਹਿਗੁਰੂ ਦੇ ਹੁਕਮ ਨਾਲ ਹੀ ਸਾਰਾ ਕੁਛ। ਅਸੀਂ ਕੱਪੜਿਆਂ ਦੀ ਖਰੀਦਦਾਰੀ ਕਰ ਲਈ ਆ ਅਤੇ ਹੁਣ ਜਾਣ ਦੀ ਤਿਆਰੀ ਘਰ ਆ। ਹੁਣ ਭੋਗਪੁਰ ਰੋਡ ਭੁਲੱਥ ਆ ਗਏ ਆ, ਤਾਂ ਚਲੋ ਜਾਂਦੇ ਜਾਂਦੇ ਮੂੰਗਫਲੀ ਲੈ ਚੱਲਦੇ ਹਾਂ। ਮੂੰਗਫਲੀ ਅੱਜ ਕੱਲ੍ਹ ਖਾਣੀ ਬਹੁਤ ਵਧੀਆ ਆ ਸਿਆਲਾਂ ਨੂੰ। ਮੂੰਗਫਲੀ ਦੇ ਨਾਲ ਗੁੜ ਹੋਵੇ ਤਾਜ਼ਾ ਅਤੇ ਇੱਕਦਮ ਵਧੀਆ ਲੱਗਦਾ ਅਤੇ ਗੱਚਕ ਦਾ ਕੰਮ ਦੇ ਜਾਂਦਾ ਗੁੜ ਵੀ। ਅਤੇ ਆਪਾਂ ਨੂੰ ਮੂੰਗਫਲੀ ਖਾਣੀ ਚਾਹੀਦੀ ਹੈ, ਅਤੇ ਇਸ ਕਰਕੇ ਅਸੀਂ ਜਦੋਂ ਵੀ ਸ਼ਹਿਰ ਆਉਂਦੇ ਹਾਂ ਤਾਂ ਮੂੰਗਫਲੀ ਲੈ ਕੇ ਜਾਂਦੇ ਹਾਂ ਅਤੇ ਖਾਈ ਦੀ ਆ, ਟੇਸਟੀ ਲੱਗਦੀ। ਦੇਖੋ ਜੀ, ਰੁੱਤ ਦੇ ਹਿਸਾਬ ਨਾਲ ਹੀ ਸਾਰਾ ਕੁਛ ਹੈ। ਲੋਹੜੀ ਤੋਂ ਬਾਅਦ ਮੂੰਗਫਲੀ ਖਾਣ ਨੂੰ ਜੀਅ ਨਹੀਂ ਕਰਨਾ, ਕਿਉਂ ਕੌੜੀ ਹੋ ਜਾਣੀ ਹੈ ਇਹ। ਅਤੇ ਪਹਿਲਾਂ ਪਹਿਲਾਂ ਜਿਹੜੀ ਆਪਾਂ ਖਾਣੀ ਆ, ਚਲੋ ਖਾ ਲੈਣੀ ਚਾਹੀਦੀ ਆ। ਅਤੇ ਨਾਲ ਹੀ ਰੋਲ ਦੀ ਰੇਹੜੀ ਆ ਮੁੰਡੇ ਦੀ, ਅਤੇ ਚਲੋ ਵਧੀਆ ਰੋਲ ਬਣਾਉਂਦਾ। ਜਦੋਂ ਵੀ ਅਸੀਂ ਆਈਦਾ ਤਾਂ ਇਸ ਮੁੰਡੇ ਕੋਲ ਹੀ ਰੋਲ ਖੜੀਦੇ ਆ। ਅਤੇ ਮੈਂ ਰੋਲ ਜੋਤ ਲਈ ਲੈ ਕੇ ਜਾਊਂਗੀ, ਕਿਉਂ ਘਰ ਕਹਿੰਦਾ ਮੰਮਾ ਮੇਰੇ ਰੋਲ ਲੈ ਕੇ ਆਇਓ, ਤਾਂ ਚਲੋ ਮੈਂ ਕਿਹਾ ਲੈ ਆਉਂਗੀ ਥੋੜ੍ਹੇ ਬਹੁਤੇ। ਪਰ ਕਦੀ ਕਦੀ ਬੱਚਿਆਂ ਨੂੰ ਫਾਸਟ ਫੂਡ ਦੇਣਾ ਚਾਹੀਦਾ ਹੈ ਅਤੇ ਡੇਲੀ ਤਾਂ ਨਹੀਂ ਦੇਣਾ ਚਾਹੀਦਾ, ਕਿਉਂ ਨੁਕਸਾਨਦੇਹ ਹੁੰਦਾ ਇਹ, ਨਹੀਂ ਦੇਣਾ ਚਾਹੀਦਾ। ਅਤੇ ਕਦੀ ਕਦੀ ਚਲੋ ਮੈਂ ਵੀ ਖਾ ਲੈਂਦੀ ਹੁੰਦੀ ਹਾਂ। ਅਤੇ ਰੋਲ ਤਾਂ ਪੈਕ ਕਰਾ ਲਏ ਮੈਂ। ਅਤੇ ਮੂੰਗਫਲੀ ਹੁਣ ਭੁੱਜੀ ਹੋਈ ਮੂੰਗਫਲੀ ਦੇਖੋ ਕਿੰਨਾ ਭੱਠੀ ਲਾਈ ਅੰਕਲ ਉਹਨਾਂ ਨੇ। ਇੱਥੋਂ ਇੱਥੋਂ ਹੀ ਖਰੀਦੀ ਹੁੰਦੀ ਹੈ ਜਦੋਂ ਅਸੀਂ ਮੈਂ ਆਵਾਂ ਸ਼ਹਿਰ ਨੂੰ ਅਤੇ ਜ਼ਰੂਰ ਲੈ ਕੇ ਜਾਈਦੀ ਆ, ਅਤੇ ਵਧੀਆ ਆ। ਅਤੇ ਡਾਕਟਰ ਸਾਹਿਬ ਦੀ ਜੇਬ ਦੀ ਲੁੱਟ ਬਹੁਤ ਹੋਈ ਅੱਜ। ਪਹਿਲਾਂ ਕੱਪੜੇ ਦਿੱਤੇ ਖਰੀਦ ਕੇ ਸਾਨੂੰ, ਹੋਰ ਨਿੱਕਾ ਮੋਟਾ ਸਮਾਨ, ਅਤੇ ਫਿਰ ਦਿਲ ਮੂੰਗਫਲੀ ਲਈ ਆ। ਮੂੰਗਫਲੀ ਲੈ ਕੇ ਅਤੇ ਫਿਰ ਰੋਲ ਲੈਣੇ ਆ। ਅਤੇ ਅੱਜ ਕਾਹਲੀ ਬੜੀ ਸਾਨੂੰ, ਜਿੰਨੀ ਕੁ ਸ਼ੋਪਿੰਗ ਹੋਈ ਅਸੀਂ ਕੀਤੀ, ਬਾਕੀ ਫੇਰ ਸਹੀ। ਅਤੇ ਮੌਸਮ ਵੀ ਠੰਡ, ਧੁੱਪ ਵਿੱਚ ਠੰਡ ਲੱਗੀ ਜਾਂਦੀ, ਜਿੱਦਾਂ ਕਹਿ ਲਓ ਵੀ ਧੁੰਦ ਕਰਕੇ। ਅਤੇ ਚਲੋ ਜੀ, ਸਮਾਨ ਹੁਣ ਪੈਕ ਹੋਇਆ ਕਰ ਲਿਆ, ਤਾਂ ਨਾਲ ਹੀ ਰੇਹੜੀ ਮੁੰਡੇ ਦੇ ਰੋਲ ਦੀ। ਜਦੋਂ ਅਸੀਂ ਆਈਏ ਤਾਂ ਮੈਂ ਲੈ ਕੇ ਜਾਂਦੀ ਹੁੰਦੀ ਹਾਂ।
ਤੇ ਰੋਲ ਵਧੀਆ ਬਣਾਉਂਦਾ ਆ। ਨਿਊਡਲ, ਬਰਗਰ, ਸਾਰਾ ਸਮਾਨ ਰੱਖਿਆ ਇਹਨੇ। ਡਾਕਟਰ ਸਾਹਿਬ ਉੱਧਰੋਂ ਪੈਸੇ ਦੇ ਗਏ, ਹੁਣ ਇੱਧਰ ਆ ਗਏ ਆ। ਅੱਜ ਪੈਸੇ ਵੰਡੀ ਜਾਂਦੀ ਸਾਰੀ ਦਿਹਾੜੀ। ਜੇਬ ਦੀ ਲੁੱਟ ਬਹੁਤ ਹੋਈ ਇਹਨਾਂ ਦੀ ਅੱਜ। ਤੇ ਚਲੋ ਹੁਣ ਪੈਸੇ ਦੇ ਕੇ ਚੱਲਦੇ ਹਾਂ, ਤੇ ਘਰ ਕੰਮ ਵੀ ਬੜੇ ਆ।
ਹੈਲੋ, Sukh Vlogs Boparai ਤੁਹਾਡਾ ਬਹੁਤ ਸਵਾਗਤ ਹੈ, welcome. ਸੋ ਅੱਜ ਆਪਾਂ ਮਿਸਤਰੀ ਪਹਿਲਾਂ ਪਲੇਟਾਂ ਲਾਏ ਸੀਗੇ, ਹੁਣ ਆਪਾਂ ਥੋੜ੍ਹੀ ਹੋਰ ਮੁਰੰਮਤ ਰਹਿੰਦੀ ਸੀ। ਜਿਹੜਾ ਇੱਕ ਆਮ ਮਕਾਨਦਾਰ ਮਿਸਤਰੀ ਹੁੰਦੇ ਆ ਨਾ, ਮਕਾਨ ਖੜ੍ਹੇ ਕਰਦੇ ਆ, ਉਹ ਅਲੱਗ ਹੁੰਦੇ ਆ, ਪਲੇਟਾਂ ਦੇ ਅਲੱਗ ਹੁੰਦੇ ਆ। ਇਹ ਸਾਡੇ ਪੁਰਾਣੇ ਮਿਸਤਰੀ ਆ, ਇਹ ਘੱਟੋ ਘੱਟ ਵੀ ਸਾਡੇ ਕੋਲ ਤੀਹ ਸਾਲ ਹੋਏ ਕੰਮ ਕਰਦੇ ਆ। ਕੋਈ ਕੰਮ ਕਰਨਾ ਹੋਵੇ, ਮਾੜਾ ਮੋਟਾ ਜਾਂ ਜ਼ਿਆਦਾ ਕਰਨਾ ਹੋਵੇ, ਇਹੀ ਕਰਦੇ ਆ। ਨਾਲ ਹੈ ਵੀ ਤੋਂ ਸਿਆਣੇ ਆ, ਸੂਝਵਾਨ ਆ, ਬਿਆਸ ਆ, ਸਤਸੰਗੀ ਆ ਅਤੇ ਬਿਲਕੁਲ ਵੈਸ਼ਨੂੰ ਆ, ਕੋਈ ਐਬ ਨਹੀਂ, ਕੋਈ ਕੁਛ ਨਹੀਂ, ਆਪਣੇ ਮਜ਼ੇ ਨਾਲ ਕੰਮ ਕਰਦੇ ਆ, ਕਹਿਣ ਦੀ ਲੋੜ ਨਹੀਂ ਪੈਂਦੀ ਹੈਗੀ। ਆ ਇਹਨਾਂ ਨਾਲ ਮੁੰਡਾ ਹਰਜੀਤ ਸਿੰਘ ਜੀਤਾ, ਇਹ ਇਹਨਾਂ ਦਾ ਲੇਬਰ ਦਾ ਬੰਦਾ ਨਾਲ ਪੱਕਾ ਰਹਿੰਦਾ ਇਹਨਾਂ ਦੇ ਬਾਬਿਆਂ ਦੇ, ਅਤੇ ਕੰਮ ਸੋਹਣਾ ਕਰਦੇ ਆ ਇਹ। ਅਤੇ ਇੱਧਰ ਸਾਡੇ ਵੀਰ ਟਾਈਲਾਂ ਵਾਲੇ ਪਹੁੰਚ ਗਏ ਆ, ਇਹ ਵੀ ਟਾਈਲਾਂ ਭੇਜਣੇ ਸ਼ੁਰੂ ਕਰ ਦਿੱਤੀਆਂ ਆ, ਕੰਮ ਜ਼ੋਰਾਂ 'ਤੇ ਆ। ਅਤੇ ਇਹ ਆਪਣੇ ਟਾਈਲਾਂ ਕੰਮ ਕਰਨਗੇ, ਇਹ ਲੱਗ ਕੇ ਦੂਸਰਾ ਕੰਮ ਕਰਨਗੇ। ਇਹ ਵੀ ਭਾਜੀ ਬਹੁਤ ਮਿਹਨਤੀ ਆ ਵਿਚਾਰੇ, ਪ੍ਰਵਾਸੀ ਆ, ਬਹੁਤ ਮਿਹਨਤ ਕਰਦੇ ਆ, ਮਿਹਨਤ ਕਰਨ ਆਏ ਆ ਵਿਚਾਰੇ, ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ ਹੈਗੇ। ਅਤੇ ਆਹ ਆਪਣਾ ਇੱਧਰ ਰੱਖ ਖੁਰਾਕ ਆਪਾਂ ਇੱਥੇ ਸਾਰੀ ਰੋੜੀ ਪਾ ਕੇ ਸਭ ਕੁਛ ਸਿੱਟ ਕੇ ਵਿੱਚ ਇਹਦੇ, ਅਤੇ ਹੁਣ ਇਹਨੂੰ ਆਪਾਂ ਨਾ ਤਿਆਰ ਕਰ ਦੇਣਾ ਆ। ਤਿਆਰ ਕਰਕੇ ਇੱਥੇ ਪਲੇਟਾਂ ਲਵਾ ਦੇਣੀਆਂ ਆ, ਅਤੇ ਇੱਧਰ ਵੀ ਪਲੇਟਾਂ ਲਵਾ ਦੇਣੀਆਂ ਆਪਾਂ ਹੁਣ, ਅਤੇ ਜਿਹਦੇ ਨਾਲ ਫਿਰ ਥੋੜ੍ਹਾ ਜਿਹਾ ਮਾਹੌਲ ਵਧੀਆ ਹੋ ਜਾਂਦਾ। ਪੈਪ ਪਾਤਾ ਆਪਾਂ ਥੱਲੇ, ਸਾਡੇ ਅੰਡਰਗਰਾਊਂਡ ਸਾਹਿਬ ਪੈਪ ਪਾਤਾ ਆ, ਕੋਈ ਨਾਲੀ ਨਹੀਂ ਰੱਖੀ, ਪਹਿਲਾਂ ਸੀਗੀਆਂ, ਹੁਣ ਨਹੀਂ। ਇੱਧਰ ਦੇਖੋ ਜੀ, ਆਹ ਹੁੰਦੀ ਆ ਗੱਲ ਮਿਸਤਰੀ ਸਾਹਿਬ ਦੀ, ਸਿਆਣੇ ਬੰਦੇ ਦੀ, ਆਪ ਹੀ ਇੱਟ ਲੈ ਆ, ਕਿਸੇ ਨੂੰ ਕਿਹਾ ਨਹੀਂ ਤੁਸੀਂ ਲੈ ਕੇ ਦੇ ਸਾਨੂੰ ਲਿਆ ਕੇ ਦੇ, ਹੈ ਨਾ। ਇਹ ਹੁੰਦੀ ਆ। ਇਸ ਕਰਕੇ ਨਾ ਅਸੀਂ ਜਾਂ ਪਸੰਦ ਹੀ ਨਾਲ ਕਰਦੇ ਆ, ਸਾਡੇ ਕੋਈ ਕੰਮ ਮਾੜਾ ਮੋਟਾ ਥੋੜ੍ਹਾ ਇਹੀ ਕਰਦੇ ਆ। ਇਹਨਾਂ ਨੇ ਨਹੀਂ ਕਿਹਾ, ਸਾਨੂੰ ਨਹੀਂ ਕਿਹਾ ਜਾਂ ਆਪਣੇ ਲੇਬਰ ਦੇ ਕਿਹਾ ਇੱਟਾਂ ਲੈ ਕੇ ਆ, ਆਪ ਚੱਕ ਲਿਆਏ ਆ। ਤੇ ਸੋ ਬਾਕੀ
झाड़ा तो तीन
ਉਹ ਪੈਰ ਲਿਪਟ ਜਾਂਦੇ ਰਹੇ ਨੇ।
ਭਾਲੂ ਡਰ ਗਿਆ, ਭਾਲੂ ਡਰ ਗਿਆ। ਉਹਨੂੰ ਕਹੀ ਆ ਜਾ।
दबाव है हर घर दबा कैसे कैसे आए
ਆਈ ਆ ਕੁੱਤੇ ਗੰਦੇ ਹੋ ਗਏ ਤੇਰੇ ਬੂਟ, ਤੇਰੇ ਬੂਟ ਗੰਦੇ ਹੋ ਗਏ ਬੂਗਰੇ ਮੇਰੇ। ਆ ਜਾ, ਚੱਲ ਪੀਤੀ ਚੱਲ ਜਾ, ਜਾ ਚੱਲ ਜਾ ਪੀਤੀ ਕੋ
ਬਾਰਡਰ ਪਕੜ ਲੈ, ਬਾਰਡਰ ਪਕੜ ਲੈ ਇਹਦਾ, ਬਾਰਡਰ ਪਕੜ ਲੈ।
ਜਾਣਾ ਤੇ ਚੱਲ ਚੱਲ ਜਾ ਪੀਤੀ ਕੋ ਜਾ।
ਆ ਜਾ ਭਾਲੂ ਕਾਕੇ, ਆ ਜਾ।
ਹਾਂ,
साफ होने में वीडियो पाना।
ਹੋ ਗਿਆ ਸਟਾਰਟ ਹੁਣ ਕੰਮ ਟਾਈਲ ਦਾ।
ਲੈ ਜਾ ਕੇ ਭਾਲੂ ਆ ਦੇ। ਓਏ ਓਏ ਓਏ, ਓਏ, ਇੱਥੇ ਛੱਡ ਦੇ, ਇਹ ਸਾਡੇ ਛੱਡ ਦੇ। ਭੇਡੂ ਇਹ ਭੇਡੂ ਇਹ। ਓਏ, ਆ ਲੈ ਆ ਆ ਆ।
सफाई कर देंगे ना तो अच्छा लगेगा।
ਹਾਂ, ਵਧੀਆ ਵਧੀਆ,
हाँ,
ਠੀਕ ਹੈ ਠੀਕ ਹੈ। ਚਮਕਣਗੀਆਂ ਫਿਰ ਬਾਅਦ ਚੋਂ। ਸਵਾਰਿਆ ਗਿਆ ਐਨ। ਸੀਮੈਂਟ ਜ਼ਿਆਦਾ ਗਾੜਾ ਲਾਉਂਦੇ ਆ ਨਾ, ਤੇਜ਼ ਸੀਮੈਂਟ ਲਾਉਂਦੇ, ਤੇਜ਼ ਸੀਮੈਂਟ ਹੈ ਨਾ।
तेज नहीं लगेगा तो पकड़ करेगा,
ਹਾਂ, ਫਿਰ ਪੱਕਾ ਹੋ ਜਾਂਦਾ ਨਾ ਕੰਮ। ਹੂੰ,
तेज लगेगा तो पकड़ भी करेगा ज्यादा।
ਠੀਕ ਹੈ ਠੀਕ ਹੈ। ਸੀਮੈਂਟ ਤੇਜ਼ ਕਰਕੇ ਤੇ ਮਿਸਤਰੀ ਸਾਹਿਬ ਵੀ ਜ਼ੋਰਾਂ ਦੇ ਲੱਗੇ ਕੰਮ।
टूटल काला काटो, फिर वो कौन काम में आई दोसर काटो, छोड़ दो करके कोनो काम में ना आई।
ਲਓ ਜੀ।
ਆਪ ਹੀ ਦੇਖੋ। ਆਏ ਚੂ। ਓਏ,
ਹਾਂਜੀ, ਅੰਮਾ ਕੀ ਆ
ਅੰਮਾ
ਇਹ? ਹਾਂਜੀ ਹਾਂਜੀ।
ਭਰਾਵਾ, ਚੰਗਾ ਚੰਗਾ।
ਡਰ ਗਈ, ਡਰ ਗਈ,
ਹੈ ਚਾਹ ਤੂੰ ਤੇ ਆਪਣੀ ਪੜ ਲੈ, ਚਾਹ ਪੀ ਚਾਹ ਮੰਗਦੀ ਆ।
ਉਹ ਡਰ ਗਈ ਬਲੂੰਗੜੀ। ਆ ਫਿਰ ਦੂਏ ਟਾਈਮ ਮੇਰਾ ਖਿਆਲ ਤਿੰਨ ਕੁ ਵਜੇ ਦਾ ਟਾਈਮ ਹੋ ਗਿਆ, ਉਦੋਂ ਵੀ ਪਲਾਈ ਦੀ ਆ। ਤੇ ਚਲੋ ਗਰਮ ਪਾਣੀ ਆ ਇਹ, ਚਾਹ ਦਾ ਕਿਹੜੀ ਗੱਲ ਹੁੰਦੀ ਆ। ਤੇ ਚਲੋ ਜੀ ਅਸੀਂ ਕੱਪੜੇ ਹੁਣ ਲੈ ਆਂਦੇ ਆ। ਤੇ ਆ ਦੇਖੋ ਆ ਗਰਲਾਲ ਦੀ ਕੋਟੀ। ਤੇ ਦੇਖੋ ਬੱਚਿਆਂ ਦੇ ਕੱਪੜੇ ਬੜੇ ਮਹਿੰਗੇ ਆ, ਵੱਡਿਆਂ ਨਾਲੋਂ ਬੱਚਿਆਂ ਦੇ ਜ਼ਿਆਦਾ ਮਹਿੰਗੇ ਆ, ਤੇ ਖੈਰ ਲੈਣੇ ਪੈਂਦੇ ਆ। ਇਹ ਆ ਇਹ ਮੈਂ ਚਲੋ ਮੈਂ ਕਿਹਾ ਘਰ ਪਾਉਣ ਨੂੰ ਦੋ ਤਿੰਨ ਹੋਣਗੀਆਂ, ਚਲੋ ਇੱਕ ਬੱਚਾ ਚਲੋ ਕਈ ਵਾਰੀ ਮੈਲੀ ਹੋਈ ਜਾਂਦੀ ਆ, ਦੂਜੀ ਪਾ ਲੈਂਦਾ ਜਾਂ ਕਿੱਦਾਂ ਹੈ ਨਾ। ਤੇ ਬਹੁਤ ਮਹਿੰਗੇ ਕੱਪੜੇ ਆ ਇਹ। ਤੇ ਆਹ ਘਰ ਵਾਸਤੇ ਇਹਦੇ ਆਹ ਦੋ ਮੈਂ ਰੁਮਾਲ ਲੈ ਕੇ ਆਈ ਆ। ਸਵੇਰੇ ਜਾਣ ਲੱਗੀ ਰੁਮਾਲ ਲੱਭਾ ਨਹੀਂ ਕੋਈ, ਕਿ ਰੁਮਾਲ ਜਿੱਥੇ ਜਾਵਾਂ, ਪ੍ਰੋਗਰਾਮ 'ਤੇ ਜਾਵਾਂ, ਕਿਤੇ ਵੀ ਜਾਵਾਂ, ਮੈਂ ਰੁਮਾਲ ਜ਼ਰੂਰ ਲੈ ਕੇ ਆਉਂਦੀ ਹੁੰਦੀ, ਪਰ ਮੇਰੇ ਹੱਥੋਂ ਘੱਟ ਹੀ ਆਉਂਦੇ ਹੁੰਦੇ ਆ ਵੀ ਕਿੱਥੇ ਰੱਖ ਹੁੰਦੇ ਪਤਾ ਹੀ ਨਹੀਂ ਲੱਗਦਾ। ਤੇ ਮੈਂ ਦੋ ਸੇਮ ਲੈ ਕੇ ਆਈ ਹਾਂ ਰੁਮਾਲ, ਇਹ ਥੋੜ੍ਹਾ ਫਰਕ ਇਹਦੇ ਨਾਲ ਦਾ। ਤੇ ਆਹ ਗਰਲਾਲ ਦੀ ਕੋਟੀ ਆ, ਇੱਕ ਨਾਂ ਗਰਲਾਲ ਆ ਤੇ ਹੈ ਇੱਕ ਉਹਨੂੰ ਮੈਂ ਕਹਿੰਦੀ ਲਾਲ ਆ, ਤੇ ਲਾਲ ਉਹਦੀ ਕੋਟੀ ਮਿਲੀ ਆ। ਆਹ ਦੇਖ ਕਿੰਨੀ ਸੋਹਣੀ ਗਰਮ 'ਚ ਆ। ਇਹ ਦੇਖੋ, ਇਹ ਆ ਇਹਦੀ ਫਰੰਟ ਸ਼ੇਡ ਆ, ਨਾਲ ਇਹਦੀ ਕੈਪ ਆ, ਕੈਪ ਵਾਲੀ ਆ, ਫਿਰ ਚਲੋ ਸਿਰ ਨੂੰ ਨਹੀਂ ਠੰਡ ਲੱਗਦੀ ਹੈਗੀ। ਤੇ ਵੈਸੇ ਮੇਰਾ ਫੇਵਰੇਟ ਜਿਹੜਾ ਕਲਰ ਆ ਉਹ ਉਹ ਰੈੱਡ ਆ। ਹਾਂਜੀ, ਚਾਹ ਪੀ ਲੈ ਤੁਸੀਂ। ਤੇ ਬਹੁਤ ਸੋਹਣੀ ਕਿੱਦਾਂ।
ਤੂੰ ਚੱਲ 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 ਜਾ ਕੇ ਤੂੰ ਬਣਾਈ ਜਾ, ਮੂੰਹ ਮਿੱਠਾ ਬਣਾ ਕਰੋ।
ਤੇ ਆ ਰੈੱਡ ਜਿੱਦਾਂ ਕਹ ਲਓ ਕੋਟੀ ਬਹੁਤ ਗਰਮ, ਬਹੁਤ ਸੋਹਣੀ ਹੈ, ਵਧੀਆ ਚ ਇਹ, ਮਾੜੀ ਚ ਨਹੀਂ ਹੈਗੀ ਇਹ। ਕਿ ਮੈਨੂੰ ਵੀ ਕੱਪੜੇ ਵਧੀਆ ਪਸੰਦ ਆਉਂਦੇ ਆ। ਗਾਂਹ ਆਪਣੇ ਬੱਚਿਆਂ ਦੇ ਮੈਂ ਆਪਣੀ ਮਰਜ਼ੀ ਦੇ ਕੱਪੜੇ ਪਾਉਂਦੀ ਆ, ਜਿਹੜਾ ਮੈਨੂੰ ਚੰਗਾ ਲੱਗੇ ਮੈਂ ਉਹੀ ਪਾਉਂਦੀ ਹੁੰਦੀ। ਮੈਨੂੰ ਮਾੜਾ ਕੱਪੜਾ ਮੈਂ ਕਦੀ ਪਹਿਲਾਂ ਨਹੀਂ ਪਾਇਆ ਤੇ ਨਾ ਮੈਂ ਹੁਣ ਪਾਉਂਦੀ ਆ। ਤੇ ਵਾਹਿਗੁਰੂ ਨੇ ਬਹੁਤ ਸੋਹਣਾ। ਤੇ ਆਹ ਗਰਲਾਲ ਦੀ ਪੈਂਟ ਸ਼ਰਟ ਲੈ ਕੇ ਆਈ ਆ ਮੈਂ। ਆਹ ਦੇਖੋ, ਸਾਡੇ ਇੱਕ ਵਿਆਹ ਆ, ਇੱਕ ਜਨਵਰੀ ਦਾ, ਇੱਕ ਫਰਵਰੀ ਦਾ ਆ, ਜਾਣੀ ਦੋ ਵਿਆਹ ਆ, ਇੱਕ ਵੀ ਕਾਹਦੇ ਆ। ਤੇ ਆਹ ਪੈਂਟ ਲੈ ਕੇ ਆਈ ਆ, ਦੇਖੋ ਕਿੰਨੀ ਸੋਹਣੀ ਆ, ਨਵੇਂ ਰਿਵਾਜ ਦੀ ਆ, ਨਵੇਂ ਮਾਡਲ ਦੀ ਆ। ਤੇ ਆਹ ਦੇਖੋ ਇਹ ਸ਼ਰਟ ਆ, ਇਹ ਜਾਣੀ ਕਾਲਰ ਵਾਲੀ, ਬੱਚਿਆਂ ਨੂੰ ਵਧੀਆ ਆ ਜਾਂਦੀ ਆ ਇਹ।
ਉਹ ਲੈ, ਉਹ ਰਹਿ ਗਿਆ ਮੇਰਾ ਉੱਥੇ ਭੈਣ ਚੋ ਕੁੜਤਾ ਪਜਾਮਾ।
ਓਹੋ, ਤਾਂ ਦੋ ਜੋੜੇ ਜਰਾਬਾਂ ਦੇ ਲਈ, ਜਰਾਬਾਂ ਬਹੁਤ ਲੋੜ ਹੁੰਦੀ ਸਾਨੂੰ ਹਨਾ।
ਚੱਲ ਯਾਰ।
ਤੇ ਇੰਨਾ ਸਮਾਨ ਦੇਖੋ, ਜਿਹੜੇ ਆਪਾਂ ਪੁਰਾਣੇ ਸਮਿਆਂ 'ਚ ਉਹ ਗੱਲ ਹੋਰ ਹੁੰਦੀ ਸੀ, ਆਪਾਂ ਕੱਪੜੇ ਕੁੱਪੜੇ ਚਲੋ ਗੁਆਂਢੀਆਂ ਦੇ, ਰਿਸ਼ਤੇਦਾਰਾਂ ਦੇ ਜਾਂ ਕਿੱਦਾਂ ਵੀ ਮੰਗ ਕੇ ਲਈ ਦੇ ਹੁੰਦੇ, ਪਾ ਲਈਦੇ ਹੁੰਦੇ ਸੀਗੇ। ਹੁਣ ਜ਼ਮਾਨਾ ਹੈ ਨਹੀਂ ਉਹ।
ਤੇ ਆਹ ਹੋ ਗਿਆ ਬੈਗ ਤਿਆਰ। ਆਹ ਜਰਾਬਾਂ, ਆਹ ਵੀ ਦੋ ਜੋੜੇ ਡਾਕਟਰ ਸਾਹਿਬ ਜਰਾਬਾਂ ਆ, ਇਹ ਗਰਮ 'ਚ ਵੀ ਇਹ ਵੀ ਵਧੀਆ ਆ। ਤੇ ਫਿਰ ਮੈਂ ਇੱਕ ਸ਼ੈਂਪੂ ਲੈ ਕੇ ਆਈ ਆ, ਆਯੂਰ ਹਰਬਲ, ਆਯੂਰ ਹਰਬਲ ਦੇਖੋ ਸ਼ੈਂਪੂ ਮੈਂ ਇਹੀ ਯੂਜ਼ ਕਰਦੀ ਹਾਂ ਤੇ ਮੈਨੂੰ ਇਹ ਸੂਟ ਕਰਦਾ ਆ। ਤੇ ਇੱਕੋ ਸ਼ੋਪ ਤੋਂ ਮਿਲਦਾ ਤੇ ਕਿਸੇ ਸ਼ੋਪ ਤੋਂ ਮਿਲਦਾ ਵੀ ਹੈ ਨਹੀਂ ਕਿ ਪੁਰਾਣੇ ਜ਼ਮਾਨੇ ਦਾ ਸ਼ੈਂਪੂ ਆ ਇਹ, ਕੋਈ ਰੱਖਦਾ ਨਹੀਂ ਆ, ਨਾ ਵਿਕਦਾ ਹੈ ਤੇ ਨਾ ਕੋਈ ਲਾਉਂਦਾ ਇਹਨੂੰ, ਬਟ ਮੈਨੂੰ ਤਾਂ ਇਹੀ ਵਧੀਆ ਲੱਗਦਾ ਆ। ਤੇ ਮੈਂ ਫਿਰ ਇੱਕੋ ਵਾਰੀ ਕਿੱਲੋ ਲੈਂਦਾ ਆ ਤੇ ਚਲੋ ਕਾਫੀ ਟਾਈਮ ਲੰਘ ਜਾਂਦਾ ਆ। ਤੇ ਨਾਲ ਹੀ ਮੈਂ ਨਿਹਾਰ ਤੇਲ, ਇਹ ਵੀ ਬਹੁਤ ਵਧੀਆ ਤੇਲ ਹੈ ਨਿਹਾਰ, ਯਾਨੀ ਕੋਈ ਸਮੈਲ ਨਹੀਂ ਆਉਂਦੀ ਹੈਗੀ, ਕੋਈ ਇਹਦੀ ਇੱਦਾਂ ਖਾਸ ਨਹੀਂ ਹੈਗਾ, ਤਾਂ ਬਹੁਤ ਵਧੀਆ ਆ, ਸਮੈਲ ਬਹੁਤ ਸੋਹਣੀ ਇਹਦੀ। ਤੇ ਹੋਰ ਮੈਨੂੰ ਕੋਈ ਨਹੀਂ ਵਧੀਆ ਲੱਗਦਾ ਆਇਲ। ਤੇ ਇੱਕ ਮੈਂ ਜੁੱਤੀ ਲੈ ਕੇ ਆਈ ਹਾਂ, ਆਹ ਦੇਖੋ, ਆਹ ਕਿੰਨੀ ਸੋਹਣੀ ਜੁੱਤੀ ਆ। ਤੇ ਸੱਤ ਨੰਬਰ ਆ ਇਹ, ਤੇ ਫੁੱਲ ਸਾਈਜ਼ ਜੁੱਤੀ ਦਾ ਮੇਰੇ ਆਉਂਦਾ ਆ। ਤੇ ਦੇਖੋ ਕਿੰਨੀ ਸੋਹਣੀ ਆ। ਤੇ ਫਲਾਈਟ ਆ ਇਹ, ਤੇ ਬਹੁਤੀ ਹੀਲ ਹੈ ਨਹੀਂ, ਮੈਂ ਕਦੀ ਬਹੁਤੀ ਹੀਲ ਪਾਈ ਨਹੀਂ ਹੈਗੀ, ਨਾ ਮੈਨੂੰ ਚੰਗੀ ਲੱਗਦੀ ਆ ਤੇ ਨਾ ਕਦੀ ਹੀਲ ਪਾਉਣ ਦਾ ਚਾਂਸ ਮਿਲਿਆ ਤੇ ਨਾ ਵਧੀਆ ਲੱਗਦੀ, ਨਾ ਨਾ ਕਦੀ ਪਾਈ ਆ ਮੈਂ। ਫਲਾਈਟ ਫਲਾਈਟ ਜੀ ਹੈਗੀ ਹੈ, ਤੁਰਨ ਵਿੱਚ ਵੀ ਬਹੁਤ ਕੰਫਰਟੇਬਲ ਆ ਇਹ ਤੇ ਵਧੀਆ ਆ। ਤੇ ਮੇਰਾ ਖਿਆਲ ਇਹ ਪੰਜ ਸੌ ਦੀ ਆਈ ਆ ਇਹ, ਤੇ ਬਹੁਤ ਵਧੀਆ ਆ ਇਹ। ਇੰਨਾ ਸਮਾਨ ਜੀ ਦੇਖੋ, ਇੰਨਾ ਕੁ ਸਮਾਨ ਮੇਰਾ ਖਿਆਲ ਵੀ ਦੋ ਹਜ਼ਾਰ ਦੇ ਕਰੀਬ ਤਾਂ ਖੁੱਲ੍ਹ ਹੀ ਗਏ ਆ ਪੈਸੇ। ਬਹੁਤ ਮਹਿੰਗਾਈ ਅੱਜ ਕੱਲ੍ਹ ਹੈਗੀ ਆ, ਪਹਿਲਾਂ ਵਾਲੀ ਗੱਲ ਨਹੀਂ ਹੈਗੀ। ਤੇ ਚੀਜ਼ਾਂ ਹੁਣ ਮਹਿੰਗੀਆਂ ਬਹੁਤ ਆ। ਤੇ ਪਹਿਲਾਂ ਚਲੋ ਜ਼ਮਾਨੇ ਸਸਤੇ ਹੁੰਦੇ ਸੀ, ਆਪਾਂ ਥੋੜ੍ਹੇ ਪੈਸਿਆਂ 'ਚ ਕਿੰਨਾ ਸਮਾਨ ਆ ਜਾਂਦਾ ਸੀਗਾ। ਹੁਣ ਜ਼ਿਆਦਾ ਪੈਸਿਆਂ ਵਿੱਚ ਥੋੜ੍ਹਾ ਸਮਾਨ ਆਉਂਦਾ ਆ। ਤੇ ਇਸ ਕਰਕੇ ਜਿਹੜੀ ਆਪਾਂ ਨੂੰ ਚੀਜ਼ ਦੀ ਲੋੜ ਆ ਆਪਾਂ ਨੂੰ ਜ਼ਰੂਰ ਲੈਣੀ ਪੈਂਦੀ ਆ। ਤੇ ਹਜੇ ਜੋਤ ਦੀ ਵਾਰੀ ਆਉਣੀ ਹੈ, ਜੋਤ ਨੂੰ ਲੈ ਕੇ ਜਾਵਾਂਗੇ ਤੇ ਉਹਦੇ ਲਈ ਕੱਪੜੇ ਲਿਆਵਾਂਗੇ। ਤੇ ਚਲੋ ਠੀਕ ਹੈ, ਅੱਜ ਦੇ ਬਲੌਗ ਦਾ ਇੱਥੇ ਐਂਡ ਕਰਦੇ ਹਾਂ। ਸਾਡੇ ਬਲੌਗ ਨੂੰ ਪੂ ਪੂਰਾ ਐਂਡ ਤੱਕ ਦੇਖਿਆ ਕਰੋ ਤੇ ਵੀਡੀਓ ਚੰਗੀ ਲੱਗਦੀ ਤੇ ਲਾਈਕ ਸਬਸਕ੍ਰਾਈਬ ਵੀ ਚੈਨਲ ਨੂੰ ਕਰਿਆ ਕਰੋ। ਚਲੋ ਜੀ ਠੀਕ ਆ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ, ਹੱਸਦੇ।